ਦਿੱਲੀ ਵਿਧਾਨ ਸਭਾ ਚੋਣਾਂ ਲਈ ਪੰਜ ਫਰਵਰੀ ਨੂੰ VOTING ਹੋਈ ਸੀ ਅਤੇ ਹੁਣ ਸਾਰੀਆਂ ਸਿਆਸੀ ਧਿਰਾਂ ਦੇ ਲੀਡਰਾਂ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ ਕਿ ਆਖਰ ਨਤੀਜੇ ਕਿਸ ਤਰੀਕੇ ਦੇ ਆਉਣਗੇ। ਜੇਕਰ exit poll ਦੀ ਗੱਲ ਕੀਤੀ ਜਾਵੇ ਤਾਂ aam aadmi party ਦਿੱਲੀ ਵਿਧਾਨ ਸਭਾ ਚੋਣਾਂ ਹਾਰ ਸਕਦੀ ਹੈ। ਬਹੁਤ ਸਾਰੇ ਲੋਕਾਂ ਦਾ ਇਸ ਦੇ ਨਾਲ ਦਿਲ ਟੁੱਟ ਜਾਏਗਾ, ਕਿਉਂਕਿ ਉਹ ਇੱਕ ਅਜਿਹੀ ਪਾਰਟੀ ਦੀ ਹਾਰ ਦੇਖ ਕੇ ਦੁਖੀ ਹੋਣਗੇ ਜਿਸ ਨੇ ਭਾਰਤੀ ਲੋਕਤੰਤਰ ਵਿੱਚ ਸ਼ੁੱਧਤਾ ਅਤੇ ਪਵਿੱਤਰਤਾ ਲਿਆਉਣ ਦਾ ਵਾਅਦਾ ਕਰਕੇ ਲੋਕਾਂ ਦਾ ਪਹਿਲਾਂ ਵਿਸ਼ਵਾਸ ਜਿੱਤਿਆ ਸੀ। aam aadmi party, ਜੋ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਦਿੱਲੀ ਵਿੱਚ ਸੱਤਾ ਦੇ ਵਿੱਚ ਸੀ, ਦੀ ਹਾਰ ਦੇ ਕਾਰਨਾਂ ਬਾਰੇ ਵੱਖੋ ਵੱਖਰੇ ਵਿਚਾਰ ਹੋ ਸਕਦੇ ਨੇ, ਪਰ ਕੋਈ ਵੀ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਇਹ ਹਾਰ ਪਾਰਟੀ ਲਈ ਬਹੁਤ ਮਹਿੰਗੀ ਪੈਣ ਵਾਲੀ ਹੈ। ਹਾਲਾਂਕਿ ਹਾਰ ਤੋਂ ਬਾਅਦ aam aadmi party ਵੱਲੋਂ ਚੋਣ ਪ੍ਰਕਿਰਿਆ ਤੇ ਰਾਜਨੀਤਿਕ ਸਵਾਲ ਉਠਾਏ ਜਾ ਸਕਦੇ ਨੇ, ਈ ਵੀ ਐਮ ਤੇ ਵੀ ਸਵਾਲ ਉਠਾਏ ਜਾ ਸਕਦੇ ਨੇ। ਭਾਜਪਾ ਦੀ ਜਿੱਤ ਨੂੰ ਨਕਲੀ ਵੋਟਾਂ ਦੇ ਆਧਾਰ ਤੇ ਪ੍ਰਾਪਤ ਕੀਤੀ ਜਿੱਤ ਕਿਹਾ ਜਾ ਸਕਦਾ ਹੈ, ਕਿਉਂਕਿ aam aadmi party ਵੱਲੋਂ ਨਵੀਂ ਦਿੱਲੀ ਵਿਧਾਨ ਸਭਾ ਸੀਟ ਲਈ ਭਾਜਪਾ ਤੇ ਅਜਿਹੇ ਦੋਸ਼ ਲਗਾਏ ਗਏ ਸਨ। ਵਿਰੋਧੀ ਪਾਰਟੀਆਂ ਮਿਲ ਕੇ ਇਸ ਬਹਿਸ ਨੂੰ ਤੇਜ਼ ਕਰ ਸਕਦੀਆਂ ਨੇ ਕਿ ਕੀ ਨਵੀਆਂ ਜਾਅਲੀ ਵੋਟਾਂ ਜੋੜ ਕੇ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ। aam aadmi party ਦੀ ਉਸੇ ਦਿੱਲੀ ਵਿੱਚ ਹਾਰ, ਜਿੱਥੇ ਇਹ ਉੱਭਰੀ ਸੀ, arvind kejriwal ਲਈ ਸ਼ਰਮ ਦੀ ਗੱਲ ਬਣ ਸਕਦੀ ਹੈ। ਕੇਜਰੀਵਾਲ ਕਹਿ ਰਹੇ ਨੇ ਕਿ ਉਹਨਾਂ ਦਾ ਸਰਕਾਰੀ ਮਾਡਲ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵਧੀਆ ਹੈ। ਜੇ ਪਾਰਟੀ ਦਿੱਲੀ ਵਿੱਚ ਹਾਰ ਜਾਂਦੀ ਹੈ ਤਾਂ ਇਹ ਦੂਜੇ ਰਾਜਾਂ ਵਿੱਚ ਵੀ ਆਪਣਾ ਚਿਹਰਾ ਕਿਵੇਂ ਦਿਖਾਏਗੀ, ਇਹ ਵੀ ਇੱਕ ਵੱਡਾ ਸਵਾਲ ਹੈ। aam aadmi party ਦੇ ਸੱਤਾ 'ਚ ਜਾਂਦਿਆਂ ਹੀ ਪਾਰਟੀ ਵਰਕਰਾਂ ਤੇ ਨੇਤਾਵਾਂ ਵਿੱਚ ਦੂਜੀਆਂ ਪਾਰਟੀਆਂ ਵਿੱਚ ਸ਼ਾਮਲ ਹੋਣ ਦੀ ਭਗਦੜ ਵੀ ਮੱਚ ਸਕਦੀ ਹੈ। ਉਧਰ ਪੰਜਾਬ ਵਿੱਚ aam aadmi party ਸੱਤਾ ਵਿੱਚ ਹੈ, ਭਗਵੰਤ ਮਾਨ ਮੁੱਖ ਮੰਤਰੀ ਨੇ। arvind kejriwal ਦੇ ਵਿਰੋਧੀ ਕਹਿ ਰਹੇ ਨੇ ਕਿ ਦਿੱਲੀ ਹਾਰਨ ਤੋਂ ਬਾਅਦ ਕੇਜਰੀਵਾਲ ਆਪਣੇ ਆਪ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਸਕਦੇ ਨੇ। ਜੇਕਰ ਅਜਿਹਾ ਨਾ ਵੀ ਹੋ ਕੀਤਾ ਗਿਆ ਤਾਂ ਤਾਂ ਵੀ ਪੰਜਾਬ ਵਿੱਚ aam aadmi party ਦੇ ਕਮਜ਼ੋਰ ਹੋਣ ਦੀ ਸੰਭਾਵਨਾ ਵੱਧ ਜਾ ਵੱਧ ਸਕਦੀ ਹੈ। ਇਸ ਤਰ੍ਹਾਂ ਪੰਜਾਬ aam aadmi party ਦੀ ਵੀ ਨਵੀਂ ਲੀਡਰਸ਼ਿਪ ਦੇਖੀ ਜਾ ਸਕਦੀ ਹੈ। aam aadmi party ਦੇ ਨੇਤਾ ਜਿਵੇਂ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ arvind kejriwal, ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਅਤੇ ਸੰਜੇ ਸਿੰਘ ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਨੇ। ਜ਼ਾਹਿਰ ਹੈ ਕਿ ਹੁਣ ਤੱਕ ਇਹ ਲੋਕ ਸਰਕਾਰ ਵਿੱਚ ਸਨ, ਇਸ ਲਈ ਉਹਨਾਂ ਨੂੰ ਦੋਵੇਂ ਥਾਵਾਂ ਤੇ ਸਹੂਲਤਾਂ ਮਿਲੀਆਂ ਸੀ, ਭਾਵੇਂ ਉਹ ਜੇਲ੍ਹ 'ਚ ਹੋਣ ਜਾਂ ਅਦਾਲਤ। ਜੇ ਇਹ ਆਗੂ ਮੁੜ ਜੇਲ੍ਹ ਜਾਂਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਵਰਗੀਆਂ ਸਹੂਲਤਾਂ ਵੀ ਨਹੀਂ ਮਿਲਣਗੀਆਂ। ਇਸ ਦੇ ਨਾਲ ਹੀ ਦੇਸ਼ ਦੇ ਉਹ ਚੋਟੀ ਦੇ ਵਕੀਲ ਜੋ ਦਿੱਲੀ ਸਰਕਾਰ ਦੇ ਖਰਚੇ ਤੇ ਇੱਕ ਪੇਸ਼ੀ ਲਈ ਲੱਖਾਂ ਰੁਪਏ ਲੈਂਦੇ ਨੇ, ਉਹ ਵੀ ਹੁਣ ਉਪਲਬਧ ਨਹੀਂ ਹੋ ਪਾਉਣਗੇ। ਤਾਂ ਜੇਕਰ exit poll ਦੇ ਉੱਤੇ ਵਿਸ਼ਵਾਸ ਕਰਕੇ ਗੱਲ ਕਹੀ ਜਾਵੇ ਕਿ ਦਿੱਲੀ ਚੋਣਾਂ ਦੇ ਵਿੱਚ aam aadmi party ਇਸ ਵਾਰ ਨਾ ਵੀ ਜਿੱਤਦੀ ਹੈ ਤਾਂ ਫਿਰ ਹਾਲਾਤ ਇਹ ਹੋ ਸਕਦੇ ਨੇ ਕਿ aam aadmi party ਨੂੰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕੇਵਲ ਦਿੱਲੀ ਵਿੱਚ ਨਹੀਂ ਬਲਕਿ ਹੋਰ ਥਾਵਾਂ ਦੇ ਉੱਤੇ ਵੀ ਜਿੱਥੇ aam aadmi party ਆਪਣੇ ਪੈਰ ਪਸਾਰਨਾ ਚਾਹੁੰਦੀ ਹੈ, ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਸਰਕਾਰ aam aadmi party ਦੀ ਚੱਲ ਰਹੀ ਹੈ ਉਹਨਾਂ ਦੇ ਉੱਤੇ ਵੀ ਮੁਸੀਬਤਾਂ ਦਾ ਪਹਾੜ ਟੁੱਟ ਸਕਦਾ ਹੈ, ਕਿਉਂਕਿ ਜਿਹੜੀ ਆਉਣ ਵਾਲੇ ਸਮੇਂ ਵਿੱਚ ਜਿਹੜੇ ਕੁਝ ਲੀਡਰ ਨੇ, ਵੱਡੇ ਲੀਡਰ ਨੇ, ਉਹ ਇਸ ਤਰੀਕੇ ਦੇ ਨਾਲ ਪਾਰਟੀ ਤੋਂ ਲਾਂਭੇ ਵੀ ਹੋ ਸਕਦੇ ਨੇ। ਕਿਉਂਕਿ ਜੇਕਰ ਦਿੱਲੀ ਦੇ ਵਿੱਚ ਚੋਣਾਂ ਤੋਂ ਪਹਿਲਾਂ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਵਿਧਾਇਕਾਂ ਨੇ ਅਸਤੀਫੇ ਦਿੱਤੇ, ਉਹ bjp ਦੇ ਵਿੱਚ ਵੀ ਸ਼ਾਮਲ ਹੋਏ, ਹੋਰ ਪਾਰਟੀਆਂ 'ਚ ਵੀ ਗਏ, ਤਾਂ ਇਸ ਤਰੀਕੇ ਦੇ ਹਾਲਾਤ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦੇ ਨੇ। ਪਰ ਇਹ ਹੁਣ ਚੋਣ ਨਤੀਜੇ ਤੈਅ ਕਰਨਗੇ ਕਿ ਆਖਰ ਦਿੱਲੀ ਦੀ ਸੱਤਾ ਕਿਸ ਦੇ ਹੱਥ ਵਿੱਚ ਆਉਂਦੀ ਹੈ, ਕਿਉਂਕਿ arvind kejriwal ਕਹਿੰਦੇ ਸੀ ਲੋਕਾਂ ਨੂੰ ਕਿ ਜੇ ਅਸੀਂ ਕੰਮ ਕੀਤੇ ਨੇ, ਸਾਡੇ ਕੰਮਾਂ ਤੇ ਵਿਸ਼ਵਾਸ ਹੈ ਤਾਂ ਸਾਨੂੰ ਵੋਟ ਪਾਇਓ, ਨਹੀਂ ਤਾਂ ਸਾਨੂੰ ਵੋਟ ਨਾ ਕਰਿਓ। ਅਸੀਂ ਆਪਣੇ ਕੰਮ ਦਿਖਾ ਕੇ ਲੋਕਾਂ ਨੂੰ ਕਹਿੰਦੇ ਹਾਂ ਕਿ ਜੇ ਸਾਡੇ ਕੰਮ ਪਸੰਦ ਆਏ ਨੇ ਤਾਂ ਤਾਂ ਹੀ ਸਾਨੂੰ ਵੋਟ ਕਰਿਓ। ਤਾਂ ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ arvind kejriwal ਨੇ ਇੱਕ ਨਵੀਂ ਪਾਰੀ ਖੇਡੀ ਸੀ। ਜਦੋਂ ਉਹ ਜ਼ਮਾਨਤ ਤੇ ਬਾਹਰ ਆਏ ਤਾਂ ਉਹਨਾਂ ਦੇ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਆਤਿਸ਼ੀ ਨੂੰ ਦਿੱਲੀ ਦਾ ਸੀਐਮ ਬਣਾਇਆ ਗਿਆ ਕੁਝ ਮਹੀਨਿਆਂ ਲਈ, ਅਤੇ ਉਸ ਤੋਂ ਬਾਅਦ ਹੁਣ ਜਨਰਲ ਇਲੈਕਸ਼ਨ ਜਿਹੜੀ ਹੋਈ ਹੈ ਤਾਂ arvind kejriwal ਫਿਰ ਤੋਂ ਜਿਹੜਾ ਸੀਐਮ ਬਣਨ ਵਾਸਤੇ ਚੋਣ ਮੈਦਾਨ ਦੇ ਵਿੱਚ ਸੀਗੇ। ਪਰ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਖਾਸ ਤੌਰ ਤੇ ਫੈਸਲਾ ਕਰਨਾ ਕਿ ਉਹਨਾਂ ਨੇ ਦਿੱਲੀ ਦੀ ਸੀਐਮ ਦੀ ਕੁਰਸੀ ਕਿਸ ਦੇ ਹੱਥਾਂ ਵਿੱਚ ਦੇਣੀ ਹੈ, ਇਹ ਚੋਣ ਨਤੀਜੇ ਤੈਅ ਕਰਨਗੇ। ਪਰ exit poll ਹੈ ਜਿਹੜੀ ਉਹ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਦਿਓ ਇਜਾਜ਼ਤ, ਧੰਨਵਾਦ।